ਹਾਏ ਵੇ ਨਰੇਗਾ ਵਿੱਚ ਜਾਕੇ ਸੋਨਿਆ, ਹਾਏ ਵੇ ਨਰੇਗਾ ਵਿੱਚ ਜਾਕੇ ਸੋਨਿਆ, ਤੁਸੀਂ ਕਾਸ ਤੋਂ ਹੀ ਕਰਦੇ ਲੜਾਈਆਂ, ਪੈਸੇ ਗੌਰਮਿੰਟ ਦੇਵੇ। ਤੁਸੀਂ ਵਾਧੂ ਦੀਆਂ ਕਰਦੇ ਜੁਦਾਈਆਂ, ਪੈਸੇ ਗੌਰਮਿੰਟ ਦੇਵੇ। ਨਵੀਂ ਪੰਚਾਇਤ ਜਿਹੜੀ ਕੰਮ ਪਾਰਕ ਦੇ ਵਿੱਚ ਸੀ ਚਲਾਇਆ, ਮਿਲੇ ਨਾ ਦਿਹਾੜੀਆ ਕੋਈ, ਕੰਮ ਸਾਡੇ ਕੋਲੋਂ ਤੁਸਾਂ ਕਰਵਾਇਆ। ਮਿਸਤਰੀ ਕੋਲ ਜਿਹੜੇ, ਮਿਸਤਰੀ ਕੋਲ ਜਿਹੜੇ, ਉਹਨਾਂ ਦੋ ਦੋ ਹਾਜ਼ਰੀਆਂ ਲਾਈਆਂ, ਪੈਸੇ ਗੌਰਮਿੰਟ ਦੇਵੇ। ਤੁਸੀਂ ਵਾਧੂ ਦੀਆਂ ਕਰਦੇ ਜੁਦਾਈਆਂ, ਪੈਸੇ ਗੌਰਮਿੰਟ ਦੇਵੇ। ਟਰੈਕਟਰ ਵਾਲਾ ਆਖਦਾ ਇਹ ਤਾਂ ਖਰਚਾ ਪੂਰਾ ਨਹੀਂ ਆਉਂਦਾ, ਸੂਏ ਤੇ ਨਿਖਸ ਨਹੀਂ ਆਉਂਦੀ, ਇਹ ਤਾਂ ਦੋ ਦੋ ਗੇੜੀਆਂ ਲਾਉਂਦਾ। ਸੂਏ ਤੇ ਨਿਖਸ ਨਹੀਂ ਆਉਂਦੀ, ਇਹ ਤਾਂ ਦੋ ਦੋ ਗੇੜੀਆਂ ਲਾਉਂਦਾ। ਦੋ ਲੱਖ ਲਾ ਕੇ ਬਹਿ ਗਿਆ, ਦੋ ਲੱਖ ਲਾ ਕੇ ਬਹਿ ਗਿਆ, ਹੁਣ ਜਾਵੇਂ ਤੂੰ ਵੀ ਕਾਹਤੋਂ ਪਛਤਾਈ, ਪੈਸੇ ਗੌਰਮਿੰਟ ਦੇਵੇ। ਤੁਸੀਂ ਵਾਧੂ ਦੀ ਹੀ ਕਰਦੇ ਜੁਦਾਈ, ਪੈਸੇ ਗੌਰਮਿੰਟ ਦੇਵੇ। ਹੋ ਗਿਆ ਮਹੀਨਾ ਪੂਰਾ, ਕੋਈ ਪੈਸਾ ਨਾ ਅਕਾਊਂਟ ਵਿੱਚ ਆਉਂਦਾ। ਮੰਨੀ ਨਾ ਤੈਂ ਗੱਲ ਮੇਰੀ, ਧੂੜ ਕੋਟੀਆ ਤੈਨੂੰ ਸਮਝਾਉਂਦਾ। ਰਹਿਣ ਦੇ ਨਰੇਗਾ ਜਾਣ ਨੂੰ, ਹਾਏ ਵੇ ਰਹਿਣ ਦੇ ਨਰੇਗਾ ਜਾਣ ਨੂੰ, ਕਾਹਨੂੰ ਵਾਧੂ ਦੇ ਤੂੰ ਖਰਚ ਵਧਾਉਂਦਾ, ਕਾਹਤੋਂ ਵਾਧੂ ਦੇ ਖਰਚ ਵਧਾਉਂਦੇ।